ਲੈ ਗਏ ਰੌਣਕਾਂ ਗਮਾਂ ਦੇ ਨਾਲ, ਮਿੱਟੀ ਨਾ ਫਰੋਲ ਜੋਗੀਆ, ਨਹੀਂ ਉਹ ਲੱਭਣੇ ਗਵਾਚੇ ਹੋਏ ਲਾਲ।
ਉਹਨਾਂ ਦੇ ਗਾਣੇ ਬਹੁਤ ਵਧੀਆ ਲੱਗਦੇ ਸੀਗੇ ਸਾਨੂੰ।
ਮਿਲਦੇ ਹੁੰਦੇ ਸੀ ਜਦੋਂ ਪਿੰਡ ਆਉਂਦੇ ਸੀ?
ਹਾਂਜੀ ਜੀ, ਸਾਰਿਆਂ ਨੂੰ ਮਿਲਦੇ ਹੁੰਦੇ ਸੀ।
ਰਾਜਵੀਰ ਜਵੰਦਾ ਤੋਂ ਇਲਾਵਾ ਕਦੀ ਐਂ ਵੀ ਲੱਗਿਆ ਕਿ ਅਸੀਂ ਕਿਸੇ ਹੋਰ ਦੇ ਗਾਣੇ ਸੁਣਨੇ ਨੇ, ਕਿ ਰਾਜਵੀਰ ਜਵੰਦਾ ਪਿੰਡ ਦਾ ਸੀ ਇਸ ਕਰਕੇ ਉਹ ਜ਼ਿਆਦਾ ਪਸੰਦ ਸੀ?
ਆਏ ਵੀ ਨਹੀਂ ਸੀਗਾ ਜੀ, ਬਸ ਫੈਨ ਸੀ ਅਸੀਂ ਉਹਦੇ, ਉਹਦੇ ਗਾਣੇ ਸਾਨੂੰ ਵਧੀਆ ਲੱਗਦੇ ਸੀ।
ਜਦੋਂ ਉਹਦਾ ਚਿਹਰਾ ਅੱਗੇ ਆਉਂਦਾ, ਇਸ ਤਰ੍ਹਾਂ ਲੱਗਦਾ ਵੀ ਕਿਤੇ ਗਿਆ ਹੋਇਆ ਵਾ, ਆਉਣ ਵਾਲਾ ਹੀ ਆ।
ਬਚਪਨ ਸਾਡਾ ਇਕੱਠਾ ਬੀਤਿਆ ਵਾ, ਬਟ ਅੱਜ ਵੀ ਉਹ ਕਹਿਣ ਨੂੰ ਦਿਲ ਨਹੀਂ ਕਰ ਰਿਹਾ ਕਿ ਉਹ ਹੈ ਨਹੀਂ ਗਾ। ਸੀ ਕਹਿਣਾ ਵਰਡ ਬਹੁਤ ਔਖਾ ਲੱਗ ਰਿਹਾ ਵਾ। ਮੂਵੀ ਦੇਖਣੀ ਤਾਂ ਬਹੁਤ ਔਖੀ ਚੀਜ਼ ਆ।
ਤੁਹਾਡੇ ਕੋਲ ਖੇਡਿਆ ਰਾਜਵੀਰ ਛੋਟਾ ਹੁੰਦਾ?
ਇੱਥੋਂ ਤਾਂ ਮੈਂ ਤਾਂ ਉਹਨੂੰ ਚੱਕ ਕੇ ਖੜਾਇਆ, ਨਿੱਕਾ ਜਿਹਾ ਹੁੰਦਾ ਸੀ, ਸਾਡੇ ਘਰ ਦੇ ਨਾਲ ਹੀ ਘਰ, ਸਾਡੇ ਘਰੇ ਆ ਜਾਂਦਾ ਸੀ, ਉੱਥੇ ਰੋਟੀਆਂ ਖਾ ਲੈਣੀਆਂ, ਉੱਥੇ ਹੀ ਸੌਂ ਜਾਣਾ, ਉੱਥੇ ਹੀ ਪੈ ਜਾਣਾ।
ਸਾਡੇ ਤਾਂ ਬੱਚਿਆਂ ਦੇ ਪੱਗਾਂ ਉਹਨਾਂ ਨੇ ਬੰਨੀਆਂ ਸੀ। ਸਾਡੇ ਜਵਾਕਾਂ ਨੂੰ ਜਦੋਂ ਵਿਆਹ ਕੇ ਲਿਆਂਦਾ ਵਾ, ਉਹਨੇ ਪੱਗਾਂ ਪੁੱਗਾਂ ਬੰਨ੍ਹ ਕੇ ਸਾਰੇ ਤਿਆਰ ਕਰਕੇ ਭੇਜੇ। ਕੇਰਾਂ ਇੱਥੇ ਜਗਰਾਤਾ ਸੀ ਰਾਤ ਨੂੰ, ਨਿੱਕਾ ਜਿਹਾ ਸੀ, ਉਦੋਂ ਸਭ ਤੋਂ ਵਧੀਆ ਗਾਣੇ ਉਹਨੇ ਇੱਥੇ ਗਾਏ ਸੀ।
ਸੋ ਤੁਸੀਂ ਰਾਜਵੀਰ ਵੀਰੇ ਦੇ ਗਾਣੇ ਸੁਣੇ ਨੇ?
ਹਾਂਜੀ, ਸਾਰੇ ਸੁਣੇ ਨੇ ਜੀ।
ਕਿਹੜੇ ਕਿਹੜੇ ਸੁਣੇ ਨੇ?
ਇੱਕ ਤਾਂ ਜੋਗੀ ਸੁਣਿਆ, ਇੱਕ ਜ਼ੋਰ ਸੁਣਿਆ, ਹੋਰ ਵੀ ਬਹੁਤ ਗਾਣੇ ਸੁਣੇ ਨੇ।
ਕਿਵੇਂ ਦੇ ਲੱਗਦੇ ਸੀ ਉਹਨਾਂ ਦੇ ਗਾਣੇ?
ਉਹਨਾਂ ਦੇ ਗਾਣੇ ਬਹੁਤ ਵਧੀਆ ਲੱਗਦੇ ਸੀਗੇ ਸਾਨੂੰ।
ਮਿਲਦੇ ਹੁੰਦੇ ਸੀ ਜਦੋਂ ਪਿੰਡ ਆਉਂਦੇ ਸੀ?
ਹਾਂਜੀ ਜੀ, ਸਾਰਿਆਂ ਨੂੰ ਮਿਲਦੇ ਹੁੰਦੇ ਸੀ।
ਹਾਂਜੀ, ਤੁਹਾਡੇ ਨਾਲ ਵੀ ਗੱਲ ਕਰੀਏ ਆਪਾਂ।
ਕਰਾ ਦੇ ਗੱਲ।
ਹਾਂਜੀ, ਤੁਸੀਂ ਵੀ ਬੜਾ ਸੋਹਣਾ ਗਾਣਾ ਗਾ ਰਹੇ ਸੀ, ਮੈਂ ਸੁਣ ਰਹੀ ਸੀ ਰਾਜਵੀਰ ਜਵੰਦਾ ਹਰਾਂ ਦਾ, ਤੇ ਕਿੰਨੇ ਕੁ ਵਧੀਆ ਲੱਗਦੇ ਸੀ ਉਹਨਾਂ ਦੇ ਗਾਣੇ?
ਬਹੁਤ ਬਹੁਤ ਵਧੀਆ ਲੱਗਦੇ ਸੀ।
ਸਕੂਲ 'ਚ ਵੀ ਐਂ ਗਾਉਂਦੇ ਰਹਿੰਦੇ ਹੋ?
ਨਹੀਂ।
ਬਸ ਪਿੰਡ 'ਚ ਹੀ ਗਾਉਂਦੇ ਹੋ? ਸੁਣਾਓ ਕੋਈ ਇੱਕ ਵਧੀਆ ਜਿਹਾ ਗਾਣਾ ਜਿਹੜਾ ਤੁਹਾਨੂੰ ਬਹੁਤ ਪਸੰਦ ਹੈ। ਸੰਗ ਆਉਂਦੀ ਹੈ? ਸੰਗ ਗਏ ਹਨਾ, ਮੈਨੂੰ ਵੇਖ ਕੇ ਸੰਗ ਗਏ। ਯਾਦ ਕਰ ਰਹੇ ਹੋ? ਤੁਸੀਂ ਗੁਣਗੁਣਾ ਰਹੇ ਹੋ ਇੱਥੇ ਬੈਠੇ ਹੈ, ਮੈਨੂੰ ਵੀ ਸੁਣਾਓ।
ਜ਼ੋਰ ਗਾਣਾ ਗਾਉਂਦੇ ਸੀਗੇ ਜੀ ਇਕੱਠੇ।
ਜ਼ੋਰ ਗਾਣਾ ਤੁਸੀਂ ਦੋਵੇਂ ਇਕੱਠੇ ਗਾਉਂਦੇ ਸੀ? ਗਾਓ ਫਿਰ।
ਕਦੇ ਖੇਤਾਂ 'ਚ ਸਪਾਟੇ, ਕਦੇ ਜਿੰਮ 'ਚ ਮਸ਼ੀਨਾਂ, ਕਿੱਥੇ ਲੋਹੇ ਆ ਬਲਾਦੇ, ਕਿੱਥੇ ਖੜਕੀਆਂ ਟੀਨਾਂ। ਗੁੱਟ ਛੁੱਟਦਾ ਨੀ ਵੈਰੀ ਫਿਰੇ ਜਾਨ ਛਿੜਵਾਉਂਦਾ, ਜਿੰਦੇ ਲਾ ਦਿੰਦੇ ਪੱਕੇ ਪੱਕੇ ਹੱਥਾਂ ਦੇ ਨੀ ਸਾਡੇ ਨਾਲ ਮੱਥਾ ਲਾਉਣ। ਜ਼ੋਰ ਚਾਹੀਦਾ ਵੈਰੀ ਨੂੰ ਵਿੱਚ ਪੱਟਾਂ ਦੇ ਨੀ ਸਾਡੇ ਨਾਲ ਮੱਥਾ ਲਾਉਣ ਲਈ। ਜ਼ੋਰ ਚਾਹੀਦਾ ਵੈਰੀ ਨੂੰ ਵਿੱਚ ਪੱਟਾਂ ਦੇ ਨੀ ਸਾਡੇ ਨਾਲ ਮੱਥਾ ਲਾਉਣ ਲਈ। ਹੁਣ ਔਰਤਾਂ ਦੇ ਗੱਲਾਂ ਬਦਮਾਸ਼ੀ ਵਾਲੀਆਂ, ਲੱਤਾਂ ਝੱਲਣ ਨਾ ਭਾਰ ਗੱਲਾਂ ਥਾਪੀ ਵਾਲੀਆਂ। ਘੇਰਨਾ ਨੀ ਸਾਨੂੰ ਨਿੱਤ ਲਾਉਂਦੇ ਆ ਸਕੀਮਾਂ, ਨੀ ਤਾਂ ਇਹਨਾਂ ਕੋਲੇ ਕਿੱਥੇ ਗੱਲਾਂ ਆਸ਼ੀ ਵਾਲੀਆਂ। ਗਾਣੇ ਅਣਖਾਂ ਦੇ ਆਰੇ ਮੁੜ ਦੇਖਦੇ ਨੀ ਪਿੱਛੇ, ਮੁੰਡੇ ਮਾਝਮੀ ਸਿੱਖਾਂ ਦੇ ਨਾਲ ਜੱਟਾਂ ਦੇ ਨੀ ਸਾਡੇ ਨਾਲ ਮੱਥਾ ਲਾਉਣ ਲਈ। ਜ਼ੋਰ ਚਾਹੀਦਾ ਵੈਰੀ ਨੂੰ ਵਿੱਚ ਪੱਟਾਂ ਦੇ ਨੀ ਸਾਡੇ ਨਾਲ ਮੱਥਾ ਲਾਉਣ ਲਈ। ਜ਼ੋਰ ਚਾਹੀਦਾ ਵੈਰੀ ਨੂੰ ਵਿੱਚ ਪੱਟਾਂ ਦੇ ਨੀ ਸਾਡੇ ਨਾਲ ਮੱਥਾ ਲਾਉਣ ਲਈ।
ਜਦੋਂ ਰਾਜਵੀਰ ਭਾਜੀ ਇੱਥੇ ਆਉਂਦੇ ਹੁੰਦੇ ਸੀ, ਤੁਸੀਂ ਮਿਲ ਕੇ ਉਹਨਾਂ ਨੂੰ ਉਹਨਾਂ ਦੇ ਗਾਣੇ ਸੁਣਾਉਂਦੇ ਸੀ?
ਹਾਂਜੀ।
ਹਾਂਜੀ, ਸੁਣਾਉਂਦੇ।
ਜਦੋਂ ਵੀ ਮਿਲਣਾ ਜੀ, ਪਿਆਰ ਨਾਲ ਮਿਲਣਾ ਜੀ ਉਹਨਾਂ ਨੇ।
ਸਾਰਿਆਂ ਨੂੰ?
ਹਾਂਜੀ।
ਵੱਡਾ ਛੋਟਾ ਸਭ ਨੂੰ?
ਹਾਂਜੀ।
ਸਾਡੇ ਨਾਲ ਫੋਟੋ ਖਿਚਾਈ ਆਈ ਸਾਡੇ ਨਾਲ।
ਅੱਛਾ, ਉਹ ਤੁਹਾਡੇ ਪਿੰਡ ਦੀ ਵੀਡੀਓ ਹੈ ਜਿੱਥੇ ਕਹਿੰਦੇ ਆ ਰਾਜਵੀਰ ਜਵੰਦਾ ਸਾਡਾ ਫੈਨ ਆ?
ਨਹੀਂ ਜੀ, ਉਹ ਮਾਲਕ ਦੀ ਆ।
ਨਹੀਂ ਨਹੀਂ, ਉਹ ਮਾਲਕ ਦੀ ਆਈ, ਸਾਡੇ ਨਾਲ ਦੇ ਪਿੰਡ ਦੀ।
ਮਾਲਕ ਦੇ ਮੁੰਡੇ ਆ ਜੀ ਉਹ।
ਅੱਛਾ, ਤੁਸੀਂ ਕਿੱਡੇ ਕੁ ਵੱਡੇ ਫੈਨ ਸੀ ਰਾਜਵੀਰ ਜਵੰਦਾ ਦੇ?
ਬਹੁਤ ਵੱਡੇ ਜੀ।
ਬਹੁਤ ਵੱਡੇ ਜੀ।
ਤੁਹਾਨੂੰ ਰਾਜਵੀਰ ਜਵੰਦਾ ਤੋਂ ਇਲਾਵਾ ਕਦੀ ਐਂ ਵੀ ਲੱਗਿਆ ਕਿ ਅਸੀਂ ਕਿਸੇ ਹੋਰ ਦੇ ਗਾਣੇ ਸੁਣਨੇ ਨੇ, ਕਿ ਰਾਜਵੀਰ ਜਵੰਦਾ ਪਿੰਡ ਦਾ ਸੀ ਇਸ ਕਰਕੇ ਉਹ ਜ਼ਿਆਦਾ ਪਸੰਦ ਸੀ?
ਨਹੀਂ ਨਹੀਂ, ਆਏ ਵੀ ਨਹੀਂ ਸੀਗਾ ਜੀ, ਬਸ ਫੈਨ ਸੀ ਅਸੀਂ ਉਹਦੇ, ਉਹਦੇ ਗਾਣੇ ਸਾਨੂੰ ਵਧੀਆ ਲੱਗਦੇ ਸੀਗੇ।
ਪਿੰਡ ਦਾ ਨਹੀਂ।
ਹੁਣ ਰਾਜਵੀਰ ਦੀ ਫਿਲਮ ਆਉਣੀ ਹੈ, ਜਾਓਗੇ ਦੇਖਣ?
ਹਾਂਜੀ ਹਾਂਜੀ।
ਹਾਂਜੀ ਹਾਂਜੀ, ਜਾਵਾਂਗੇ।
ਤੁਸੀਂ ਜਾਓਗੇ?
ਹਾਂਜੀ।
ਕਿੰਨਾ ਕੁ ਤੁਸੀਂ ਟ੍ਰੇਲਰ ਦੇਖ ਲਿਆ, ਕੁਝ ਦੇਖਿਆ ਉਸ ਫਿਲਮ ਦਾ ਕਿ ਮੰਮੀ ਨੇ ਦੱਸਿਆ, ਪਾਪਾ ਨੇ ਦੱਸਿਆ ਵੀ ਰਾਜਵੀਰ ਦੀ ਫਿਲਮ ਆਉਣੀ ਹੈ, ਵੇਖਣ ਜਾਵਾਂਗੇ?
ਹਾਂਜੀ, ਮੰਮਾ ਨੇ ਦੱਸਿਆ ਸੀ।
ਫਿਰ ਤੁਸੀਂ ਜਿੱਦ ਫੜੀ ਵੀ ਮੰਮਾ ਮੈਂ ਤਾਂ ਜਾਊਂਗਾ ਹੀ?
ਹਾਂਜੀ।
ਸਰਦਾਰ ਜੀ, ਤੁਸੀਂ ਜਾਓਗੇ?
ਹਾਂਜੀ।
ਡੈਡੀ ਨੂੰ ਕਹਿਤਾ ਵੀ ਹੁਣੇ ਟਿਕਟਾਂ ਬੁੱਕ ਕਰਾ ਲਓ?
ਕਿਹਾ ਨਹੀਂ।
ਫਿਰ ਕਹੋ।
ਠੀਕ ਆ।
ਇੱਥੇ ਮੇਰੇ ਸਾਹਮਣੇ ਹੀ ਕਹਿ ਦਿਓ ਮਾਈਕ 'ਚ ਹੀ।
ਠੀਕ ਆ।
ਸਾਰਿਆਂ ਨੂੰ ਕਹਿ ਦਿਓ, ਕਹੋ ਰਾਜਵੀਰ ਜਵੰਦਾ ਦੀ ਫਿਲਮ ਆਉਣੀ ਹੈ 28 ਨਵੰਬਰ ਨੂੰ, ਸਾਰਿਆਂ ਨੇ ਦੇਖਣੀ ਆ। ਇਹ ਤਾਂ ਸੰਗ ਜਾਂਦਾ। ਚਲੋ ਬਈ, ਰਾਜਵੀਰ ਜਵੰਦਾ ਦੀ ਫਿਲਮ ਆ ਰਹੀ ਹੈ 28 ਨਵੰਬਰ ਨੂੰ, ਪ੍ਰਮੋਸ਼ਨ ਕਰਨੀ ਹੈ, ਕੌਣ ਕਰੂਗਾ ਤੁਹਾਡੇ ਚੋਂ?
ਮੈਂ
ਕਰੋ ਜੀ।
ਰਾਜਵੀਰ ਜਵੰਦੇ ਦੀ ਫਿਲਮ ਆਉਣੀ ਹੈ ਜੀ, ਸਾਰੇ ਦੇਖਣ ਜਾਇਓ ਆਪਦੇ ਪਰਿਵਾਰ ਨਾਲ।
28 ਨਵੰਬਰ ਨੂੰ।
ਹਾਂਜੀ, 28 ਨਵੰਬਰ ਨੂੰ ਆਉਣੀ ਆ ਸਿਨੇਮੇ 'ਚ।
ਤੇ ਸਰਦਾਰ ਜੀ, ਤੁਸੀਂ ਵੀ ਕਰੋ ਥੋੜੀ ਜੀ ਭਾਵੁਕ ਜੀ ਅਪੀਲ ਕੋਈ ਦਰਸ਼ਕਾਂ ਨੂੰ।
ਅਸੀਂ ਤਾਂ ਐਵੇਂ ਕਹਿੰਦੇ ਆ ਜੀ, ਉਹਨਾਂ ਦੀ ਨਵੀਂ ਫਿਲਮ ਆਉਣੀ ਆ, ਸਾਰੇ ਜਾਣੇ ਜੀ ਪਰਿਵਾਰ ਨਾਲ ਦੇਖਣ ਜਾਇਓ ਜੀ।
ਨਾਲੇ ਫਿਲਮ ਨੂੰ ਪਿਆਰ ਅਤੇ ਸਤਿਕਾਰ ਜ਼ਰੂਰ ਦਿਓ।
ਪਿਆਰ ਪੂਰਾ ਦਿਓ ਜੀ, ਇੰਨੀ ਵਧੀਆ ਫਿਲਮ ਆਈ ਉਹ।
ਰਾਜਵੀਰ ਜਵੰਦਾ ਹਰਾਂ ਦੇ ਪਿੰਡ ਪਹੁੰਚੇ ਹਾਂ ਅਸੀਂ ਔਰ ਇਹ ਕਹਿਣ ਨੂੰ ਦਿਲ ਨਹੀਂ ਕਰ ਰਿਹਾ ਕਿ ਮਰਹੂਮ ਗਾਇਕ ਰਾਜਵੀਰ ਜਵੰਦਾ, ਕਿਉਂਕਿ ਅੱਜ ਵੀ ਇਹਨਾਂ ਗਲੀਆਂ ਦੇ ਵਿੱਚ, ਇਸ ਪਿੰਡ ਦੇ ਵਿੱਚ ਉਹਨਾਂ ਦੀ ਆਵਾਜ਼, ਉਹਨਾਂ ਦੇ ਗੀਤਾਂ ਦੇ ਬੋਲ ਜਿਹੜੇ ਨੇ ਉਹ ਗੂੰਜਦੇ ਹੋਏ ਸੁਣਾਈ ਦਿੰਦੇ ਨੇ। ਔਰ ਅੱਜ ਵੀ ਇਸ ਪਿੰਡ ਦੇ ਵਿੱਚ ਲੋਕ ਲੱਭ ਰਹੇ ਨੇ ਕਿ ਸਾਨੂੰ ਹੁਣ ਰਾਜਵੀਰ ਵਰਗਾ ਕੌਣ ਇੱਥੇ ਥਿਆਊਗਾ। ਸੋ ਰਾਜਵੀਰ ਜਵੰਦਾ ਦੀ ਫਿਲਮ ਆਉਣ ਵਾਲੀ ਆ 28 ਨਵੰਬਰ ਨੂੰ, ਯਮਲਾ। ਔਰ ਇਹ ਵੀ ਕਹਿੰਦੇ ਨੇ ਕਿ ਉਹ ਬਿਲਕੁਲ ਯਮਲਾ ਹੀ ਸੀ, ਅਲੱਗ ਹੀ ਸੀ ਉਹ, ਉਹਦਾ ਸੁਭਾਅ ਵੀ ਬੜਾ ਵੱਖਰਾ ਸੀ ਔਰ ਬੜਾ ਹੀ ਖੁਸ਼ ਮਿਜ਼ਾਜ ਜਿਹਾ ਬੰਦਾ ਸੀ ਉਹ ਰਾਜਵੀਰ ਜਵੰਦਾ। ਸੋ ਉਸ ਬਾਰੇ ਅਸੀਂ ਗੱਲਬਾਤ ਕਰਾਂਗੇ ਔਰ ਉਹਨਾਂ ਦੀ ਫਿਲਮ ਬਾਰੇ ਵੀ ਗੱਲਬਾਤ ਕਰਾਂਗੇ ਰਾਜਵੀਰ ਦੇ ਪਿੰਡ ਵਾਸੀਆਂ ਦੇ ਨਾਲ, ਸਰਪੰਚ ਸਾਹਿਬ ਦੇ ਨਾਲ ਸਭ ਤੋਂ ਪਹਿਲਾਂ ਗੱਲ ਕਰਾਂਗੇ। ਸਰਪੰਚ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਤੁਹਾਡਾ ਬਹੁਤ ਬਹੁਤ ਸਵਾਗਤ, ਸਾਡੇ ਪਿੰਡ ਪਹੁੰਚੇ ਹੋ ਤੁਸੀਂ।
ਜੀ ਸਰਪੰਚ ਸਾਹਿਬ, ਰਾਜਵੀਰ ਜਵੰਦਾ ਹਰਾਂ ਦੀ ਫਿਲਮ ਜਿਹੜੀ ਉਹਨਾਂ ਦੇ ਜਿਉਂਦਿਆਂ ਜੀ ਸ਼ੂਟ ਕੀਤੀ ਗਈ, ਆਉਣੀ ਵੀ ਉਦੋਂ ਹੀ ਸੀ, ਪਰ ਹੁਣ ਇਹੋ ਜਿਹਾ ਸਬੱਬ ਬਣਿਆ ਕੁਦਰਤ ਦਾ ਕਿ ਅੱਜ ਰਾਜਵੀਰ ਤਾਂ ਨਹੀਂ ਪਰ ਉਹਨਾਂ ਦੀ ਫਿਲਮ ਜ਼ਰੂਰ ਸਿਨੇਮਾ ਘਰਾਂ 'ਚ ਆਉਣ ਜਾ ਰਹੀ ਹੈ। ਕੀ ਅੰਦਰੋਂ ਕੀ ਅੱਜ ਮਹਿਸੂਸ ਕਰ ਰਹੇ ਹੋ ਤੁਸੀਂ?
ਦੇਖੋ, ਜੇ ਹੁੰਦਾ ਤਾਂ ਕੁਛ ਹੋਰ ਦੇਖਣ ਦਾ ਸਵਾਦ ਸੀਗਾ, ਪਰ ਹੁਣ ਜਿਹੜੀ ਦੇਖਣੀ ਹੈ ਬੜੇ ਭਾਵੁਕ ਮਨ ਨਾਲ ਬਹਿ ਕੇ ਸਕਰੀਨ 'ਤੇ ਉਹਨੂੰ ਦੇਖਣਾ ਬਹੁਤ ਔਖਾ ਹੋਏਗਾ।
ਵੀ ਜਦੋਂ ਉਹਦਾ ਚਿਹਰਾ ਅੱਗੇ ਆਉਂਦਾ, ਇਸ ਤਰ੍ਹਾਂ ਲੱਗਦਾ ਵੀ ਕਿਤੇ ਗਿਆ ਹੋਇਆ ਵਾ, ਆਉਣ ਵਾਲਾ ਹੀ ਆ। ਮਤਲਬ ਇਸ ਤਰ੍ਹਾਂ ਮਹਿਸੂਸ ਹੁੰਦਾ ਵੀ ਉਹ ਕਿਤੇ ਗਿਆ ਨਹੀਂ ਗਿਆ, ਵਾਪਸ ਆਊ।
ਜੇ ਉਹ ਅੱਜ ਜਿਉਂਦੇ ਹੁੰਦੇ ਤੇ ਉਹਨਾਂ ਦੀ ਫਿਲਮ ਆਉਂਦੀ ਤਾਂ ਫਿਰ ਉਹਨਾਂ ਦਾ ਕੀ ਹਾਵ ਭਾਵ ਕੀ ਹੋਣੇ ਸੀ? ਫਿਰ ਤੁਹਾਨੂੰ ਲੱਗਦਾ ਕਿ ਪੂਰੇ ਪਿੰਡ ਦੇ ਵਿੱਚ ਚਾਅ ਚੜ੍ਹਿਆ ਹੋਣਾ ਸੀ ਰਾਜਵੀਰ ਨੂੰ?
ਉਹ ਤਾਂ ਸੀਗਾ ਹੀ, ਉਹਨੇ ਸਾਰਿਆਂ ਨੂੰ ਦੱਸਣਾ ਕਰਨਾ ਸੀ ਆਪਣੇ ਤੌਰ 'ਤੇ ਵੀ ਆਪਾਂ ਸਾਰੇ ਉੱਥੇ ਆਓ, ਆਪਾਂ ਦੇਖੀਏ ਫਿਲਮ। ਪਰ ਹੁਣ ਤੁਹਾਨੂੰ ਪਤਾ ਹੀ ਆ ਵੀ ਜਦੋਂ ਸਾਡੇ ਵਿੱਚ ਨਹੀਂ ਰਿਹਾ, ਉਹਦੀ ਪਿਕਚਰ ਨੂੰ ਸਾਹਮਣੇ ਦੇਖਣਾ, ਪਰ ਉਹਨੂੰ ਅਸੀਂ ਦੇਖ ਕੇ ਜਿਉਂਦਾ ਰੱਖਿਆ ਜਾ ਸਕਦਾ, ਕਿਉਂਕਿ ਹਮੇਸ਼ਾ ਲਈ ਉਹਦੀ ਇੱਕ ਯਾਦ ਰਹੂਗੀ, ਪਿਕਚਰ ਬਣ ਗਈ ਆ। ਪਰ ਦੇਖਣਾ ਬੜਾ ਔਖਾ ਲੱਗੂਗਾ ਇੱਕ ਵਾਰ ਤਾਂ ਜ਼ਰੂਰ। ਉਡੀਕ ਕਰਦੇ ਹਾਂ ਵੀ ਉਹ ਆਵੇ।
ਇੱਕ ਇਹ ਵੀ ਆਖਿਆ ਗਿਆ ਕਿ ਫਿਲਮ ਦਾ ਇੱਕ ਸੋਹਣਾ ਹਿੱਸਾ ਪਰਿਵਾਰ ਨੂੰ ਦਿੱਤਾ ਜਾਊਗਾ, ਭਰਪਾਈ ਤਾਂ ਨਹੀਂ ਹੋਣੀ, ਪਰ ਤੁਹਾਨੂੰ ਕਿਵੇਂ ਲੱਗਦਾ ਕਿ ਠੀਕ ਹੈ ਫੈਸਲਾ ਇਹ?
ਚਲੋ ਉਹ ਤਾਂ ਜਿਹੜਾ ਚੱਲਦਾ ਰਹਿੰਦਾ ਉਹ ਤਾਂ ਅਲੱਗ ਗੱਲ ਆ, ਪਰ ਜਿਹੜੀ ਭਰਪਾਈ ਨਾ ਹੋਣ ਵਾਲੀ ਗੱਲ ਆ ਉਹ ਤਾਂ ਨਹੀਂ ਹੋ ਸਕਦੀ ਗੀ। ਜਦੋਂ ਸਾਡੇ ਵਿੱਚ ਨਹੀਂ ਰਿਹਾ ਤਾਂ ਉਹ ਕਮੀ ਉਹਦੀ ਕਦੇ ਪੂਰੀ ਨਹੀਂ ਹੋਊਗੀ। ਚਲੋ ਇਹ ਤਾਂ ਸਭ ਚੱਲਦਾ ਰਹਿੰਦਾ ਹੁੰਦਾ, ਵੱਧ ਘੱਟ, ਕਿਸੇ ਕੋਲ ਵੱਧ ਕਿਸੇ ਕੋਲ ਘੱਟ, ਪਰ ਜਿਹੜੀ ਉਹਦੀ ਘਾਟ ਮਹਿਸੂਸ ਹੋਣੀ ਆ ਉਹ ਨਾ ਪੂਰੀ ਹੋਣ ਵਾਲੀ ਹੈ। ਪਿੰਡ ਨੂੰ ਕੀ, ਇਲਾਕੇ ਨੂੰ। ਹੁਣ ਦੇਖਦੇ ਹਾਂ ਵੀ ਅੱਜ ਤੱਕ ਕਾਲਾਂ ਆਈ ਬਾਹਰੋਂ ਦੇਸ਼ਾਂ ਵਿਦੇਸ਼ਾਂ 'ਚੋਂ ਅੱਜ ਵੀ ਕਾਲਾਂ ਆਉਂਦੀਆਂ, ਉਹਦੇ ਅਫਸੋਸ ਲਈ ਵੀ ਸਾਨੂੰ ਬਹੁਤ ਦੁੱਖ ਲੱਗਿਆ ਵੀ ਇਸ ਤਰ੍ਹਾਂ ਇਹ ਭਾਣਾ ਵਾਪਰਿਆ।
ਕਦੀ ਇੱਦਾਂ ਹੋਇਆ ਵੀ ਕਿਸੇ ਨੇ ਤੁਹਾਡੇ ਤੋਂ ਐਂ ਪੁੱਛਿਆ ਹੋਵੇ ਵੀ ਰਾਜਵੀਰ ਜਵੰਦਾ ਦਾ ਪਿੰਡ ਕਿਹੜਾ ਹੈ, ਬਜਾਏ ਪਿੰਡ ਦਾ ਨਾਮ ਲੈਣ ਦੇ, ਤੇ ਤੁਹਾਨੂੰ ਉਦੋਂ ਬੜਾ ਮਾਣ ਜਿਹਾ ਮਹਿਸੂਸ ਹੋਇਆ ਹੋਵੇ ਵੀ ਰਾਜਵੀਰ ਨੇ ਪਿੰਡ ਦਾ ਨਾਮ ਬੜਾ ਉੱਚਾ ਕਰਤਾ ਕਿ ਅੱਜ ਰਾਜਵੀਰ ਦਾ ਪਿੰਡ ਵੱਜਦਾ ਇਹ?
ਨਹੀਂ, ਉਹ ਤਾਂ ਹੈਗੇ ਆ, ਪੂਨੇ ਦਾ ਨਾਂ ਰੋਸ਼ਨ ਕਰਤਾ ਉਹਨੇ। ਪਹਿਲਾਂ ਪੂਨੇ ਨੂੰ ਇੰਨਾ ਨਹੀਂ ਜਾਣਦੇ ਸੀਗੇ ਅਤੇ ਹੁਣ ਰਾਜਵੀਰ ਜਵੰਦੇ ਦੇ ਨਾਲ ਪੂਨੇ ਦਾ ਨਾਮ ਮਸ਼ਹੂਰ ਹੋ ਗਿਆ।
ਬਾਈ ਜੀ, ਤੁਸੀਂ ਵੀ ਰਾਜਵੀਰ ਜਵੰਦਾ ਹਰਾਂ ਨੂੰ ਦੇਖਦੇ ਹੋਵੋਗੇ ਹੈ ਨਾ, ਸ਼ਾਇਦ ਤੁਸੀਂ ਖੇਡੇ ਵੀ ਹੋਵੋਗੇ, ਤੇ ਹੁਣ ਉਹਨਾਂ ਦੀ ਜਿਹੜੀ ਫਿਲਮ ਆ ਰਹੀ ਹੈ ਉਹਨਾਂ ਦੇ ਚਲੇ ਜਾਣ ਤੋਂ ਬਾਅਦ ਆ ਰਹੀ ਹੈ, ਕਿਵੇਂ ਦੇਖ ਰਹੇ ਹੋ ਤੁਸੀਂ ਇਸ ਨੂੰ?
ਇਸ ਨੂੰ ਦੇਖਣਾ ਬਹੁਤ ਔਖਾ ਲੱਗ ਰਿਹਾ ਇਸ ਟਾਈਮ। ਜੋ ਬੰਦਾ ਜਿਉਂਦੇ ਜੀ ਜਿਹਨੂੰ ਦੇਖਿਆ ਹੋਵੇ, ਅਸੀਂ ਬਚਪਨ ਇਕੱਠੇ ਖੇਡੇ ਹਾਂ, ਇਕੱਠੇ ਪੜ੍ਹੇ ਹਾਂ ਪਲੱਸ 1 2 ਤੱਕ, ਬਚਪਨ ਸਾਡਾ ਇਕੱਠਾ ਬੀਤਿਆ ਵਾ, ਬਟ ਅੱਜ ਵੀ ਉਹ ਕਹਿਣ ਨੂੰ ਦਿਲ ਨਹੀਂ ਕਰ ਰਿਹਾ ਕਿ ਉਹ ਹੈ ਨਹੀਂ ਗਾ। ਸੀ ਕਹਿਣਾ ਵਰਡ ਬਹੁਤ ਔਖਾ ਲੱਗ ਰਿਹਾ ਵਾ। ਮੂਵੀ ਦੇਖਣੀ ਤਾਂ ਬਹੁਤ ਔਖੀ ਚੀਜ਼ ਆ। ਇਹ ਹੁਣ ਟਾਈਮ ਦੱਸੂ ਕਿੱਦਾਂ ਮੂਵੀ ਦੇਖ ਸਕਦੇ ਹਾਂ ਅਸੀਂ ਉਸ ਟਾਈਮ ਬਹਿ ਕੇ ਸਕਰੀਨ 'ਤੇ ਐਡੇ ਪਰਦੇ 'ਤੇ ਦੇਖਣਾ ਉਸਨੂੰ ਜਿਉਂਦੇ ਜੀ ਵਿੱਚ ਨਾ ਹੋਣਾ ਬੰਦੇ ਦਾ ਬਹੁਤ ਵੱਡਾ ਔਖਾ ਹੋ ਜਾਂਦਾ ਦੇਖਣਾ।
ਕਲਾਸ ਦੇ ਵਿੱਚ ਆਪਣੇ ਜਿਹੜੇ ਦੋਸਤ ਹੁੰਦੇ ਨੇ ਅਕਸਰ ਆਪਾਂ ਨੂੰ ਇਹ ਦੱਸਦੇ ਨੇ ਵੀ ਬਈ ਯਾਰ ਮੈਂ ਨਾ ਆਹ ਕਰਨਾ ਚਾਹੁੰਦਾ ਜ਼ਿੰਦਗੀ 'ਚ। ਰਾਜਵੀਰ ਨੇ ਵੀ ਆਪਣੇ ਸੁਪਨੇ ਸਾਂਝੇ ਕੀਤੇ ਸੀ ਤੁਹਾਡੇ ਨਾਲ?
ਬਹੁਤ ਸਟਾਰਟਿੰਗ ਤੋਂ ਹੀ ਉਹ ਜਿਵੇਂ ਆਪਣੇ ਨਗਰ ਕੀਰਤਨ ਹੁੰਦਾ ਸੀਗਾ, ਉਹਨੇ ਇੱਥੇ ਗਾਉਣਾ, ਸ਼ੁਰੂ ਤੋਂ ਉਹਦਾ ਧਿਆਨ ਇੱਧਰ ਹੀ ਹੁੰਦਾ ਸੀਗਾ। ਪਲੱਸ 1 2 ਫਿਰ ਪਲੱਸ 2 ਤੋਂ ਬਾਅਦ HM ਕਰਨ ਲੱਗ ਗਏ, ਬਟ ਉਹਦਾ ਮਨ ਨਹੀਂ ਟਿਕਿਆ ਉੱਥੇ। ਫਿਰ ਉਹ ਇਸੇ ਸਾਈਡ ਹੀ ਆ ਗਿਆ, ਪਟਿਆਲਾ ਯੂਨੀਵਰਸਿਟੀ 'ਚ ਲਿਆ ਗਿਆ। ਚਲੋ ਉਹਨੇ ਆਪਦਾ ਸ਼ੌਂਕ ਪੂਰਾ ਕੀਤਾ, ਆਪਦੇ ਜਜ਼ਬੇ ਨਾਲ ਉਹ ਬੰਦਾ ਖੜ੍ਹਾ ਹੋਇਆ, ਕੋਈ ਬਾਹਰਲੀ ਸਪੋਰਟ 'ਤੇ ਬੰਦਾ ਨਹੀਂ ਖੜ੍ਹਾ ਹੋਇਆ ਉਹ। ਉਹਨੇ ਜਿੰਨੀ ਸਪੋਰਟ ਕੀਤੀ ਆਪਦੇ ਆਪ ਕਰਕੇ ਇੱਥੇ ਤੱਕ ਮੁਕਾਮ ਤੱਕ ਪਹੁੰਚਿਆ ਅਜੇ ਤੱਕ ਉਹ। ਬਟ ਅੱਗੇ ਰੱਬ ਨੂੰ ਕੁਛ ਹੋਰ ਹੀ ਮਨਜ਼ੂਰ ਸੀ ਉਹ ਵੀ।
ਉਹਨਾਂ ਦੀ ਫਿਲਮ ਦੀ ਪ੍ਰਮੋਸ਼ਨ ਅੱਜ ਉਹਨਾਂ ਦੇ ਦੋਸਤ ਕਰ ਰਹੇ ਨੇ, ਕੰਵਰ ਗਰੇਵਾਲ, ਕੁਲਵਿੰਦਰ ਬਿੱਲਾ, ਐਮੀ ਵਿਰਕ। ਐਮੀ ਵਿਰਕ ਨੇ ਇਹ ਵੀ ਕਹਿਤਾ ਵੀ ਤੁਸੀਂ ਮੇਰੀ ਫਿਲਮ ਨਾ ਵੇਖਿਓ ਪਰ ਰਾਜਵੀਰ ਦੀ ਫਿਲਮ ਜ਼ਰੂਰ ਵੇਖਣ ਜਾਇਓ।
ਕੰਵਰ ਗਰੇਵਾਲ ਅਤੇ ਬਿੱਲਾ ਤਾਂ ਬਹੁਤ ਹੀ ਭਰਾਵਾਂ ਨਾਲ ਵਰਤਦੇ ਆ। ਇਹ ਤਾਂ ਅਸੀਂ ਇੱਥੇ ਦੇਖਿਆ ਵੀ ਆ, ਸ਼ੁਰੂ ਤੋਂ ਲੈ ਕੇ ਐਂਡ ਤੱਕ ਉਹ ਉਹਨਾਂ ਦੇ ਨਾਲ ਉਹਨਾਂ ਰਹੇ ਆ। ਬਾਕੀ ਚਲੋ ਜੋ ਉਹਨਾਂ ਦੀ ਵਧੀਆ ਕੀਤਾ ਉਹਨਾਂ ਨੇ, ਨਾਲ ਖੜ੍ਹਿਆ, ਮਾਤਾ ਨੂੰ ਲਈ ਫਿਰਦੇ ਨਾਲ, ਬੇਟੀ ਨੂੰ ਲਈ ਫਿਰਦੇ ਆ, ਆਪਣੇ ਪੁੱਤਾਂ ਵਾਂਗੂ ਬੇਟੀ ਨੂੰ ਰੱਖ ਰਹੇ ਆ ਨਾਲ ਉਹ, ਮਾਤਾ ਨੂੰ ਮਾਤਾ ਸਮਾਨ ਪੂਰਾ ਵਧੀਆ ਤਰੀਕੇ ਨਾਲ ਕਰ ਰਹੇ ਆ। ਉਹਨਾਂ ਨੂੰ ਜਿੰਨਾ ਵੀ ਹੌਸਲਾ ਦੇ ਸਕਦੇ ਆ ਉਹ ਆਪਣੇ ਲਈ ਪੂਰੀ ਕੋਸ਼ਿਸ਼ ਕਰ ਰਹੇ ਆ।
ਤੁਸੀਂ ਐਮੀ ਦੀ ਇਸ ਗੱਲ ਨੂੰ ਬਹੁਤ ਵੱਡਾ ਸਮਝਦੇ ਹੋ, ਇਹ ਕਹਿ ਦੇਣਾ ਕਿ ਮੇਰੀ ਫਿਲਮ ਵੇਖਣ ਨਾ ਜਾਇਓ ਪਰ ਤੁਸੀਂ ਰਾਜਵੀਰ ਦੀ ਫਿਲਮ ਜ਼ਰੂਰ ਵੇਖ ਲਓ। ਕਲਾਕਾਰ ਤਾਂ ਕਹਿੰਦੇ ਹੁੰਦੇ ਆ ਵੀ ਸਾਡੀ ਫਿਲਮ ਵੱਧ ਚੱਲੇ, ਤੇ ਪਰ ਇੱਥੇ ਐਮੀ ਦਾ ਇਹ ਕਹਿਣਾ ਕਿ ਮੇਰੀ ਫਿਲਮ ਭਾਵੇਂ ਨਾ ਦੇਖਿਓ, ਮੈਨੂੰ ਫਰਕ ਨਹੀਂ ਪਊਗਾ, ਪਰ ਤੁਸੀਂ ਮੇਰੇ ਵੀਰ ਦੀ ਫਿਲਮ ਦੇਖਣ ਜਾਣਾ।
ਬਿਲਕੁਲ ਹੈ ਤਾਂ ਬਹੁਤ ਵੱਡੀ ਚੀਜ਼ ਆ, ਆਪਦੇ ਕੋਲੋਂ ਚੀਜ਼ ਖੋਹ ਕੇ ਕਿਸੇ ਬੰਦੇ ਨੂੰ ਦੇਣੀ ਬਹੁਤ ਔਖਾ ਹੋ ਜਾਂਦਾ ਚੀਜ਼ ਦਾ। ਬਟ ਉਹਨੇ ਫੈਸਲਾ ਬਹੁਤ ਵਧੀਆ ਲਿਆ ਇਹ ਵੀ ਮੇਰੀ ਜਗ੍ਹਾ ਮੇਰੇ ਭਰਾ ਨੂੰ ਦਿਓ, ਫਿਰ ਵੀ ਛੋਟਾ ਭਰਾ ਮੰਨਦੇ ਆਪਦੇ ਆਪ ਨੂੰ ਉਹ, ਬਹੁਤ ਵਧੀਆ ਫੈਸਲਾ ਉਹਨਾਂ ਦਾ ਇਹ।
ਹੋਰ ਵੀ ਬਾਪੂ ਜੀ ਨਾਲ ਗੱਲਬਾਤ ਕਰਾਂਗੇ। ਬਾਪੂ ਜੀ, ਰਾਜਵੀਰ ਜਵੰਦਾ ਹੋਰਾਂ ਦੀ ਫਿਲਮ ਆਉਣੀ ਹੈ, ਕਿੰਨਾ ਕੁ ਤੁਹਾਨੂੰ, ਤੁਸੀਂ ਕਿੰਨੇ ਕੁ ਅੰਦਰੋਂ ਉਹ ਫਿਲਮ ਵੇਖਣ ਵਾਸਤੇ ਉਤਸ਼ਾਹਿਤ ਹੋ?
ਠੀਕ ਆ। ਫਿਲਮ ਦੇਖਣ ਕੀ ਜਾਣਾ ਜੋ ਚਾਅ ਹੀ ਹੈ ਨਹੀਂ ਮਨ 'ਚ। ਹੈਂ, ਜੇ ਉਹਨੂੰ ਦੇਖ ਕੇ ਕੀ ਕਰਾਂਗੇ? ਜਾਣਾ ਤਾਂ ਹੈਗਾ, ਦੇਖਾਂਗੇ ਜ਼ਰੂਰ ਜਾਵਾਂਗੇ।
ਤੁਹਾਡੇ ਕੋਲ ਖੇਡਿਆ ਰਾਜਵੀਰ ਛੋਟਾ ਹੁੰਦਾ?
ਮੇਰੇ ਤੋਂ ਤਾਂ ਮੈਂ ਤਾਂ ਉਹਨੂੰ ਚੱਕ ਕੇ ਖੜਾਇਆ, ਨਿੱਕਾ ਜਿਹਾ ਹੁੰਦਾ ਸੀ, ਸਾਡੇ ਘਰ ਦੇ ਨਾਲ ਹੀ ਘਰ ਆ, ਸਾਡੇ ਘਰੇ ਆ ਜਾਂਦਾ ਸੀ, ਉੱਥੇ ਰੋਟੀਆਂ ਖਾ ਲੈਣੀਆਂ, ਉੱਥੇ ਹੀ ਸੌਂ ਜਾਣਾ, ਉੱਥੇ ਹੀ ਪੈ ਜਾਣਾ।
ਜੀ। ਸੋ ਸਾਰੇ ਪਰਿਵਾਰ ਨੂੰ ਨਾਲ ਲੈ ਕੇ ਜਾਓਗੇ ਫਿਲਮ ਵੇਖਣ ਵਾਸਤੇ?
ਆਹੋ, ਮੇਰਾ ਬੇਟਾ ਚਲਿਆ ਜਾਊ, ਮੇਰੀ ਨੂੰਹ ਚਲੀ ਜਾਊਗੀ, ਇੱਕ ਅੱਧਾ ਘਰੇ ਰਹਿ ਪਾਂਗੇ।
ਬਾਪੂ ਜੀ, ਤੁਹਾਨੂੰ ਕਿੰਨਾ ਕੁ ਉਤਸ਼ਾਹ ਆ ਫਿਲਮ ਵੇਖਣ ਦਾ? ਚਲੋ ਜਿੱਦਾਂ ਬਾਪੂ ਜੀ ਹੋਰਾਂ ਨੇ ਆਖਿਆ ਕਿ ਬੜੇ ਹੀ ਭਰੇ ਮਨ ਦੇ ਨਾਲ ਅਸੀਂ ਦੇਖਾਂਗੇ ਜਦੋਂ ਫਿਲਮ ਦੇਖਾਂਗੇ।
ਜਾਣੀ ਦਾ ਠੀਕ ਆ ਜੀ, ਇਹ ਦੇਖਣ ਤਾਂ ਜ਼ਰੂਰ ਜਾਵਾਂਗੇ, ਪਰ ਮਨ ਨੂੰ ਦੁੱਖ ਆ ਜੀ। ਹਾਂਜੀ, ਜੇ ਰਾਜਵੀਰ ਜਿਉਂਦਾ ਹੁੰਦਾ ਸਾਨੂੰ ਬਹੁਤ ਚਾਅ ਸੀਗਾ ਵੀ ਅਸੀਂ ਉਹਦੀ ਫਿਲਮ ਦੇਖਾਂਗੇ। ਹੁਣ ਮਨ ਉਦਾਸ ਆ ਉਹਦੀਆਂ, ਜਦੋਂ ਅਸੀਂ ਮੋਬਾਇਲ ਦੇ ਵਿੱਚ ਉਹਦੇ ਗੀਤ ਗੂਤ ਆਉਂਦੇ ਆ, ਮਨ ਬਹੁਤ ਖਰਾਬ ਆ, ਸਾਰਾ ਟੱਬਰ ਹੀ ਉਦਾਸ ਹੋ ਜਾਂਦਾ।
ਜੀ।
ਹਾਂਜੀ।
ਪਰ ਤੁਸੀਂ ਇਹ ਤਾਂ ਮੰਨਦੇ ਹੋ ਕਿ ਰਾਜਵੀਰ ਦੇ ਗੀਤਾਂ ਨੇ ਅੱਜ ਰਾਜਵੀਰ ਨੂੰ ਜਿਉਂਦਾ ਰੱਖਿਆ ਹੋਇਆ ਸਮਾਜ ਦੇ ਵਿੱਚ?
ਹਾਂਜੀ, ਇਹ ਤਾਂ ਹੈ ਜੀ ਗੱਲ। ਉਹਨੇ ਨਾਂ ਪੂਨੇ ਦਾ ਬਹੁਤ ਉੱਚਾ ਕੀਤਾ ਜੀ, ਚੰਗਾ ਵਧੀਆ ਕਲਾਕਾਰ ਬਣ ਗਿਆ ਜੀ ਉਹ। ਅਸੀਂ ਤਾਂ ਨਿੱਕਾ ਹੁੰਦਾ ਘਲਾਇਆ ਉਹ ਹੱਥਾਂ 'ਚ। ਹਾਂਜੀ, ਇਹਦਾ ਬਾਪ ਵੀ ਪੁਲਿਸ ਦੇ ਵਿੱਚ ਸੀਗਾ ਜੀ ਅਤੇ ਆਪ ਵੀ ਪੁਲਿਸ ਦੇ ਵਿੱਚ ਸੀਗਾ ਇਹ ਪਹਿਲਾਂ।
ਜੀ।
ਹਾਂਜੀ, ਬਾਅਦ 'ਚ ਗਾਉਣ ਲੱਗਾ ਜੀ ਇਹ।
ਤੁਹਾਨੂੰ ਪਸੰਦ ਸੀ ਰਾਜਵੀਰ ਦੇ ਗਾਣੇ?
ਬਹੁਤ ਬਹੁਤ ਜੀ, ਬਹੁਤ ਜ਼ਿਆਦਾ ਪਸੰਦ ਆ ਜੀ। ਹਾਂਜੀ।
ਜਦੋਂ ਰਾਜਵੀਰ ਦੇ ਬਾਰੇ ਤੁਹਾਨੂੰ ਇਹ ਬੁਰੀ ਖਬਰ ਮਿਲੀ, ਉਸ ਸਮੇਂ ਕੀ ਸੀ ਤੁਹਾਡੇ ਮਨ ਦੇ ਹਾਵ?
ਯਕੀਨ ਹੀ ਆਉਂਦਾ ਨਹੀਂ ਸੀਗਾ ਜੀ ਵੀ ਉਹਦੇ ਲੀੜੇ ਐਡੇ ਤਕੜੇ ਪਾਏ ਹੋਏ ਆ, ਉਹਦੇ ਹੈਲਮਟ ਬਹੁਤ ਤਕੜਾ ਲਿਆ ਹੋਇਆ ਵਾ, ਵੀ ਉਹਦੇ ਸੱਟ ਲੱਗੀ ਤੇ ਲੱਗੀ ਕਿਵੇਂ? ਹਾਂਜੀ, ਮਨ ਦੇ ਵਿੱਚ ਬਹੁਤ ਵਿਚਾਰਾਂ ਆਉਂਦੀਆਂ ਸੀਗੀਆਂ ਵੀ ਇਹਦੇ ਸੱਟ ਲੱਗੀ ਤਾਂ ਲੱਗੀ ਕਿਵੇਂ? ਹਾਂਜੀ।
ਮੋਟਰਸਾਈਕਲ ਕਾਫੀ ਮਹਿੰਗੇ ਰੱਖੇ ਸੀ ਰਾਜਵੀਰ ਨੇ, ਹਨਾ?
ਮੋਟਰਸਾਈਕਲ ਕਾਫੀ ਮਹਿੰਗੇ ਰੱਖੇ ਸੀ, ਕੱਪੜੇ ਬਹੁਤ ਮਹਿੰਗੇ ਪਾਏ ਹੋਏ ਸੀਗੇ ਜੀ। ਹਾਂਜੀ, ਅਸੀਂ ਤਾਂ ਇੰਨੇ ਹੈਰਾਨ ਆ ਜੀ, ਉਹਦੇ ਸੱਟ ਲੱਗੀ ਤੇ ਲੱਗੀ ਕਿਵੇਂ, ਇਉਂ ਨਹੀਂ ਪਤਾ ਲੱਗਦਾ ਹੈ। ਮਨ ਨੂੰ ਤਸੱਲੀ ਨਹੀਂ ਆਉਂਦੀ ਵੀ ਸਾਨੂੰ ਤਾਂ ਐਂ ਲੱਗਦਾ ਵੀ ਜਿਵੇਂ ਕਿਸੇ ਨੇ ਉਹਨੂੰ ਵੀ ਜਾਣ ਕੇ ਮਾਰ ਦਿੱਤਾ ਹੋਵੇ, ਹਾਂਜੀ।
ਖੋਹ ਲਿਆ ਤੁਹਾਡੇ ਤੋਂ। ਹੁਣ ਜਦੋਂ ਪਿੰਡ ਦੇ ਵਿੱਚ ਤੁਹਾਨੂੰ ਰਾਜਵੀਰ ਨਹੀਂ ਦੇਖਦੇ, ਕਿੰਨੇ ਕੁ ਚਿਰ ਬਾਅਦ ਉਹ ਗੇੜਾ ਮਾਰ ਲੈਂਦੇ ਸੀ, ਮਿਲ ਲੈਂਦੇ ਸੀ ਤੁਹਾਨੂੰ?
ਆ ਹੀ ਜਾਂਦੇ ਸੀਗੇ ਜੀ ਵੋਟਾਂ ਬਾਟਾਂ ਵੇਲੇ, ਜਾਣੀ ਦਾ ਜੋ ਸਰਪੰਚ ਬਣੇ ਆ ਜੀ ਉਹ, ਉਹਨਾਂ ਦੀ ਮਾਤਾ ਜੀ ਸਰਪੰਚ ਬਣੇ ਆ, ਉਦੋਂ ਫਿਰ ਇੱਥੇ ਅਖਾੜਾ ਵੀ ਉਹਨਾਂ ਨੇ ਪਹਿਲਾਂ ਲਾਇਆ ਸੀਗਾ ਜੀ ਇੱਥੇ, ਐਂ ਮਿਲਦੇ ਗਿਲਦੇ ਰਹਿੰਦੇ ਸੀਗੇ ਜੀ। ਹਾਂਜੀ।
ਹੋਰ ਵੀ ਬਾਪੂ ਜੀ ਨੇ, ਉਹਨਾਂ ਨਾਲ ਗੱਲ ਕਰਾਂਗੇ। ਬਾਪੂ ਜੀ, ਤੁਸੀਂ Rajvir Jawanda ਬਾਰੇ ਬੜੇ ਚਾਅ ਨਾਲ ਗੱਲ ਕਰ ਰਹੇ ਹੋ, ਮੈਂ ਸੁਣ ਰਹੀ ਹਾਂ ਜਦੋਂ ਵੀ।
ਸਾਡੇ ਆਏ ਆ ਜੀ, ਸਾਡੇ ਤਾਂ ਬੱਚਿਆਂ ਦੇ ਪੱਗਾਂ ਉਹਨਾਂ ਨੇ ਬੰਨ੍ਹੀਆਂ ਸੀ। ਸਾਡੇ ਜਵਾਕਾਂ ਨੂੰ ਜਦੋਂ ਵਿਆਹ ਕੇ ਲਿਆਂਦਾ ਵਾ, ਉਹਨੇ ਪੱਗਾਂ ਪੁੱਗਾਂ ਬੰਨ੍ਹ ਕੇ ਸਾਰੇ ਤਿਆਰ ਕਰਕੇ ਭੇਜੇ। ਕੇਰਾਂ ਇੱਥੇ ਜਗਰਾਤਾ ਸੀ ਰਾਤ ਨੂੰ, ਨਿੱਕਾ ਜਿਹਾ ਸੀ ਉਦੋਂ, ਸਭ ਤੋਂ ਵਧੀਆ ਗਾਣੇ ਉਹਨੇ ਇੱਥੇ ਗਾਏ ਸੀ। ਆਹ ਜਿੰਨੇ ਚਾਲੂ ਜਿਹਾ ਹੋਇਆ ਜਿੰਨੇ ਧਾਰਮਿਕ ਗਾਣੇ, ਨਿੱਕਾ ਜਿਹਾ ਸੀ। ਅਸੀਂ ਕਹਿਣਾ ਵੀ ਇਹ ਤਾਂ ਜਗਰਾਤੇ ਨਾਲੋਂ ਤੇਰਾ ਬੋਲ ਵਧੀਆ, ਕਿੰਨਾ ਸੋਹਣਾ ਗਾਉਂਦਾ ਬਾਈ। ਸਕੂਲ ਦੇ ਵਿੱਚ ਹੋਇਆ ਸੀ ਜਗਰਾਤਾ ਜੀ, ਉਦੋਂ ਬਹੁਤ ਛੋਟਾ ਸੀ। ਬਸ ਸਾਨੂੰ ਤਾਂ ਉਦੋਂ ਹੀ ਪਤਾ ਲੱਗ ਗਿਆ ਸੀ ਵੀ ਲੱਗੂਗਾ ਤਾਂ ਇੱਧਰ ਹੀ ਆਊਗਾ। ਫਿਰ ਅਗਾਂਹ ਪਟਿਆਲੇ MM ਮਿਊਜ਼ਿਕ ਦੀ ਲੱਗ ਗਿਆ ਕਰਨ, ਚੱਲ ਉੱਥੇ ਫਿਰ ਤੈਨੂੰ ਪਤਾ ਹੀ ਫਿਰ ਤਾਂ ਆਉਂਦਾ ਜਾਂਦਾ ਸੀ। ਜਿੰਨੇ ਜਵਾਕਾਂ ਦੇ ਪੱਗ ਪੁੱਗ ਬਣਾਉਣੀਆਂ, ਇਹਨੂੰ ਸੱਦ ਕੇ ਲਿਆਉਣਾ ਸੀ। ਹੁਣ ਵੀ ਮੂਵੀਆਂ ਦੇ ਵਿੱਚ ਉਵੇਂ ਹੀ ਆ, ਦੇਖਣਾ ਤਾਂ ਚਲੇ ਜਾਵਾਂਗੇ, ਪਰ ਉਹ ਮੰਨਦੇ ਆ ਉਹਨਾਂ ਉਦਾਸ ਹੋ ਜਾਂਦਾ ਦੇਖ ਕੇ ਵੀ ਯਾਰ ਇਹ ਤਾਂ ਇਹੀ ਤਾਂ ਇਹ ਤਾਂ ਜਮਾਂ ਠੀਕ ਫਿਰਦਾ ਵਾ, ਜਿਹੜਾ ਮੈਂ ਸਾਹਮਣੇ ਦਿਸੂਗਾ ਵੀ ਕਿੱਥੇ ਸਾਨੂੰ ਇੱਥੇ ਮਿੰਟ ਹੀ ਸੱਦ ਲਿਆਉਣਾ ਸੀ ਚੱਕ ਕੇ, ਇਹ ਤਾਂ ਤਾਂ ਲੈ ਕੇ ਚੜ੍ਹ ਜਾਣਾ ਸੀ ਸੂਟ ਜੀ, ਪੈਰਾਸ਼ੂਟ ਜੀ। ਅਸੀਂ ਕਹਿਣਾ ਉਹ ਏਡੀ ਦੂਰ ਤਾਂ ਜੋ ਉੱਤੋਂ ਲਿਆ ਕੇ ਆਹ ਬਰਸਾਲਾਂ ਦੇ ਉੱਤੋਂ ਦੀ ਗੇੜਾ ਦੇਣਾ ਮਲਕ ਦੇ ਉੱਤੋਂ ਦੀ। ਅਸੀਂ ਕਹਿਣਾ ਇੰਨਾ ਇੰਨਾ ਦਲੇਰ ਆ ਇਹ ਜਿਹੜਾ ਇੰਨਾ ਡਰਦਾ ਹੀ ਨਹੀਂ। ਉਹ ਪੈਰਾਸ਼ੂਟ ਜੀ ਲੈ ਕੇ ਚੜ੍ਹ ਜਾਣਾ। ਫਿਰ ਮਸਾਂ ਬੰਦ ਕਰਾਈ ਪੁਲਿਸ ਨੇ ਕਹਿ ਕੇ ਵੀ ਨਾ ਹੋਈ ਕੋਈ ਹਾਦਸਾ ਹੋ ਸਕਦਾ, ਵੀ ਇਹ ਕੰਮ ਨਹੀਂ ਕਰਨਾ। ਬਹੁਤ ਜੀ ਸਾਡੇ ਤਾਂ ਮਨ ਜ਼ਿਆਦਾ ਬਹੁਤ ਜ਼ਿਆਦਾ।
ਮੋਟਰਸਾਈਕਲ ਚਲਾਉਣ ਦਾ ਬੜਾ ਸ਼ੌਂਕ ਸੀ ਰਾਜਵੀਰ ਨੂੰ।
ਉਹਦੇ ਕੋਲ ਤਾਂ ਇੰਨੀ ਅੱਜ ਕਿੱਟ ਲਿਆਂਦੀ ਹੋਈ ਆ ਬਾਹਰੋਂ ਬਾਹਰੋਂ, ਆਹ ਮੋਟਰਸਾਈਕਲ ਆਏ ਆ ਇੰਨੇ ਮਹਿੰਗੇ, ਉੱਤੇ ਵੀ ਹੋਟ ਲਿਆ ਹੋਇਆ ਵੀ ਕੋਈ ਉਹਦਾ ਸਾਨੂੰ ਸਮਝ ਨਹੀਂ ਆਉਂਦੀ ਸੱਟ ਦੇ ਵੱਜੀ ਕਿੱਥੇ ਆ, ਸਾਨੂੰ ਤਾਂ ਇਹ ਨਹੀਂ ਪਤਾ ਲੱਗਦਾ ਵੀ ਕੋਈ ਲਹੂ ਨਹੀਂ ਨਿਕਲਿਆ, ਕੋਈ ਹੋਰ ਨਹੀਂ ਹੈਗਾ।
ਪਤਾ ਨਹੀਂ ਕਿਹੜੀ ਪਸ਼ੂ ਆ ਗਏ ਮੂਹਰੇ ਉਹਦੇ। ਨਾਲ ਦੇ ਮੁੰਡੇ ਆ ਜਿਹੜੇ, ਉਹ ਵੀ ਦੱਸਦੇ ਵੀ ਕੋਈ 5-6 ਘੰਟੇ ਪਤਾ ਨਹੀਂ ਉਹ ਪਜੌਰ ਪਜੂਰ 'ਚ ਹੀ ਲਈ ਲਈ ਫਿਰਦੇ ਰਹੇ। ਜੇ ਉਹ ਕਿਤੇ ਐਂਬੂਲੈਂਸ 'ਚ ਵੀ ਲੈ ਜਾਂਦੇ ਸਿੱਧਾ ਬਹਾ ਕੇ, ਫਿਰ ਵੀ ਉਹਨੇ ਠੀਕ ਹੋ ਜਾਣਾ ਸੀ। ਉਹ ਲੈ ਕੇ ਕਿਤੇ ਉਹ ਐਂਬੈਸਡਰ ਕਾਰ 'ਚ ਹੀ ਬਾੜਤਾ ਉਹਨਾਂ ਨੇ। ਬਹੁਤ ਬਜੌਰ ਵਾਲਿਆਂ ਦੀ ਗਲਤੀ ਆ ਉਹਨਾਂ ਦੀ। ਉਹ ਤਾਂ ਐਕਸ਼ਨ ਲਿਆ ਹਾਈ ਕੋਰਟ ਨੇ, ਉਹ ਕਹਿੰਦੇ ਵੀ ਕੋਈ ਨੀ ਲਵਾਂਗੇ ਪਜੌਰ ਵਾਲੇ ਹਸਪੀਟਲ ਤੇ ਵੀ ਇਹਨਾਂ ਨੇ ਐਂਬੂਲੈਂਸ ਵਿੱਚ ਕਾਹਤੋਂ ਨਹੀਂ ਬਹਾਇਆ। ਹਾਂਜੀ, 5-6 ਘੰਟੇ, 6 ਘੰਟੇ ਉਹਦੇ ਊਂ ਲੰਘ ਗਏ ਉੱਥੋਂ। ਨਹੀਂ ਉਹ ਤੋਂ ਸਿੱਧੇ ਹੀ ਲੈ ਆਉਂਦੇ ਉੱਥੋਂ, ਐਂਬੂਲੈਂਸ 'ਚ ਪਾ ਕੇ ਉਹਨੂੰ ਕੁਛ ਨਹੀਂ ਹੋਣਾ, ਉਹਨੇ ਠੀਕ ਹੋ ਜਾਣਾ ਸੀ। ਹਾਂਜੀ।
ਇੱਕ ਬਾਪੂ ਜੀ, ਜਿਵੇਂ ਨਾ ਹੁਣ ਰਾਜਵੀਰ ਹਰਾਂ ਦੀ ਫਿਲਮ ਆਉਣੀ ਹੈ ਜਿਹੜੀ 28 ਨਵੰਬਰ ਨੂੰ, ਤੇ ਮਾਤਾ ਜੀ ਉਹਨਾਂ ਦੇ, ਉਹਨਾਂ ਦੀ ਬੇਟੀ ਹਨਾ, ਉਹ ਜਾ ਰਹੇ ਨੇ ਫਿਲਮ ਦੀ ਪ੍ਰਮੋਸ਼ਨ ਵਾਸਤੇ। ਤੁਹਾਨੂੰ ਪਤਾ ਹੀ ਹੈ ਕਿ ਜਦੋਂ ਕੋਈ ਫਿਲਮ ਆਉਂਦੀ ਹੈ, ਸਾਰੇ ਸਟਾਰ ਜਾਂਦੇ ਨੇ ਫਿਲਮ ਹਨਾ, ਸਾਰਿਆਂ ਨੂੰ ਕਹਿਣ ਜਾਂਦੇ ਵੀ ਸਾਡੀ ਫਿਲਮ ਵੇਖੋ। ਕਿੱਥੇ ਤਾਂ ਰਾਜਵੀਰ ਨੇ ਜਾਣਾ ਸੀ, ਕਿੱਥੇ ਹੁਣ ਉਹਨਾਂ ਦੇ ਮਾਤਾ ਜੀ ਤੇ ਉਹਨਾਂ ਦੀ ਬੇਟੀ ਜਾ ਰਹੀ ਹੈ, ਤੇ ਨਾਲ ਜਿਹੜੇ ਉਹਨਾਂ ਦੇ ਸਾਥੀ ਕਲਾਕਾਰ ਜਿਹੜੇ ਨੇ, ਉਹਨਾਂ ਨੇ ਬੜਾ ਸਪੋਰਟ ਕੀਤਾ ਹੋਇਆ ਹੈ। ਤੁਸੀਂ ਮੰਨਦੇ ਹੋ ਵੀ ਰਾਜਵੀਰ ਦੇ ਵਾਕਈ ਦੇ ਵਿੱਚ ਭਰਾ ਸੀ ਵੀ ਅੱਜ ਵੀ ਨਾਲ ਖੜੇ ਆ ਪਰਿਵਾਰ ਦੇ?
ਨਹੀਂ ਖੜੇ ਆ ਜੀ ਅੱਜ ਵੀ। ਹੁਣ ਐਮੀ ਵਿਰਕ ਦਾ ਇੰਨਾ ਟੌਪ ਦਾ ਵਾ, ਜਿਹਨੇ ਇੰਨਾ ਕੁ ਦੇਖ ਕੇ, ਮੈਂ ਤਾਂ ਉਹਦੀਆਂ ਬਹੁਤ ਫਿਲਮਾਂ ਦੇਖੀਆਂ, ਚੱਲ ਮੈਕਸੀਕੋ ਚੱਲੀਏ, ਹੋਰ ਬਹੁਤ ਦੇਖੀਆਂ। ਐਮੀ ਵਿਰਕ ਤੇ ਮਾੜਾ ਮੋਟਾ ਤਾਂ ਨਹੀਂ ਸੀ ਹੈਗਾ, ਜਿਹਨੇ ਐਡੀ ਪ੍ਰਮੋਸ਼ਨ ਕੀਤੀ ਆ ਵੀ ਜੋ ਸਾਰਾ ਕੁਝ ਮੈਂ ਇਹਨੂੰ ਦੇ ਦੂੰ ਵੀ ਤੁਸੀਂ ਜਿਵੇਂ ਮਰਜ਼ੀ ਕਰੋ। ਤੁਸੀਂ ਜਾਵਾਂਗੇ ਜੀ, ਸਾਰੇ ਦੇਖਾਂਗੇ ਉਹਦਾ। ਹੁਣ ਬਹੁਤ ਵੱਡੇ ਸਟਾਰਾਂ ਨਾਲ ਸੀ ਉਹਦੇ ਲਿੰਕ, ਕਿਤੇ ਮਾੜੇ ਮੋਟੇ ਤਾਂ ਹੈ ਨਹੀਂ ਐਮੀ ਵਿਰਕ ਹੋਣੀ। ਗਿੱਪੀ ਗਰੇਵਾਲ ਹੋਇਆ, ਐਮੀ ਵਿਰਕ ਹੋਇਆ, ਦਲਜੀਤ ਸਾਂਝ ਹੋਇਆ, ਬਹੁਤ ਤਕੜੇ ਆ ਜੀ ਇਹ। ਹੁਣ ਦੇਖਦੇ ਰਹਿੰਦੇ ਹਾਂ ਫਿਲਮਾਂ ਆਪਾਂ ਜਿੰਨੀਆਂ ਇਹਨਾਂ ਦੀਆਂ ਵਧੀਆ, ਉਹਨੇ ਕੋ ਟੌਪ ਦੇ ਆ ਇਹ ਤਿੰਨੇ ਸਿੰਗਰ। ਹਾਂਜੀ, ਇਹਨਾਂ ਨਾਲ ਹੁਣ ਜਦੋਂ ਦੇਖਾਂਗੇ ਫਿਲਮ 'ਚ, ਮੈਂ ਤਾਂ ਪਹਿਲਾਂ ਮਿੰਦੋ ਤਹਿਸੀਲਦਾਰ ਨੇ 7-8 ਵਾਰੀ ਦੇਖੀ ਜੀ ਆ, ਉਹ ਉਵੇਂ ਫਿਰ ਜੀ ਕਰਿਆ ਜਾਂਦਾ ਵੀ ਜਿਵੇਂ ਜੀ ਉਦੋਂ ਨਹਿਰ 'ਤੇ ਛਾਲ ਮਾਰ ਕੇ ਮਰ ਜਾਂਦਾ, ਮਗਰੋਂ ਉਹਦਾ ਬਿਸਤਰਾ ਲੈ ਆਉਂਦੇ ਆ ਫੌਜੀ, ਬਾਅਦ 'ਚ ਫੇਰ ਜਿਉਂਦਾ ਆ ਜਾਂਦਾ। ਸਾਡੇ ਮਨ 'ਚ ਐਂ ਹੁੰਦਾ ਵੀ ਕਿਵੇਂ ਉਵੇਂ ਫੇਰ ਆ ਜਾਊਗਾ, ਉਵੇਂ ਦਿਖਾਉਂਦੇ ਨਾ ਜਿਵੇਂ ਬਾਅਦ 'ਚ ਫੇਰ ਆ ਜਾਂਦਾ ਵੀ ਜਿਉਂਦਾ। ਬਸ ਰੱਬ ਦੇ ਰੰਗ ਆ ਜੀ। ਅਸੀਂ ਤਾਂ ਐਵੇਂ ਕਹਿੰਦੇ ਕਿ ਵੀ ਉਵੇਂ ਹੋਵੇ, ਵੀ ਐਂ ਆ ਜਾਵੇ। ਸਾਨੂੰ ਤਾਂ ਇਹ ਸੀ ਵੀ ਮੌਤ ਕਿਵੇਂ ਹੋ ਜੂਗੇ, ਤਾਂ ਮੈਂ ਦੀ ਨਹੀਂ ਸੀ ਸਾਨੂੰ ਵੀ ਚੱਲ ਡਿੱਗੀ ਤਾਂ ਅਸੀਂ ਵੀ 20 ਵਾਰੀ ਆ ਸਕੂਟਰਾਂ ਮੋਟਰਸਾਈਕਲਾਂ ਤੋਂ ਵੀ, ਕੋਈ ਇਹ ਤਾਂ ਹੈ ਨਹੀਂ ਗਾ ਵੀ ਕੋਈ ਚੱਲ ਬਾਂਹ ਟੁੱਟ ਜੂ, ਕੋਈ ਮਾੜੀ ਮੋਟੀ ਹੋ ਜੂ, ਉਹ ਤਾਂ ਪਤਾ ਨਹੀਂ ਜੀ। ਸਾਨੂੰ ਤਾਂ ਦਿਮਾਗ ਹੀ ਆਏ ਬਸ ਜਿਹੜੇ 5-6 ਘੰਟੇ ਲਈ ਫਿਰਦੇ ਰਹੇ, ਬਸ ਉਹਦੇ ਵਿੱਚ ਹੀ ਹੋਇਆ। ਇਹ ਸਿੱਧਾ ਹੀ ਲੈ ਆਉਂਦੇ ਇੱਥੇ ਫੂਟੀ 'ਚ 5-6 ਘੰਟੇ ਤੋਂ ਪਹਿਲਾਂ ਐਂਬੂਲੈਂਸ 'ਚ, ਫਿਰ ਕੁਛ ਨਹੀਂ ਸੀ ਹੋਣਾ ਜੀ। ਹਾਂਜੀ।
ਸੋ ਪਿੰਡ ਵਾਲਿਆਂ ਨੂੰ ਅੱਜ ਵੀ ਯਕੀਨ ਹੈ ਜਿਹੜਾ ਉਹ ਨਹੀਂ ਹੋ ਰਿਹਾ ਵੀ ਰਾਜਵੀਰ ਇਸ ਦੁਨੀਆ ਦੇ ਵਿੱਚ ਹੁਣ ਹੈ ਨਹੀਂ ਗੇ, ਇਸ ਦੁਨੀਆ ਤੋਂ ਚਲੇ ਗਏ। ਔਰ ਫਿਲਮ ਨੂੰ ਲੈ ਕੇ ਉਤਸ਼ਾਹ ਆਡੀਅੰਸ ਦੇ ਵਿੱਚ ਹੋਊਗਾ, ਰਾਜਵੀਰ ਜਵੰਦਾ ਦੇ ਫੈਨਸ ਦੇ ਵਿੱਚ ਹੋਊਗਾ। ਪਿੰਡ ਵਾਲੇ ਫਿਲਮ ਵੇਖਣ ਤਾਂ ਜ਼ਰੂਰ ਜਾਣਾ ਚਾਹੁੰਦੇ ਨੇ, ਪਰ ਭਰੇ ਮਨ ਦੇ ਨਾਲ ਵੀ ਅੱਜ ਉਹ ਰਾਜਵੀਰ ਜਿਹਨੂੰ ਅਸੀਂ ਆਪਦੀਆਂ ਗਲੀਆਂ ਦੇ ਵਿੱਚ ਲੱਭਦੇ ਫਿਰਦੇ ਹਾਂ, ਉਹ ਰਾਜਵੀਰ ਨੂੰ ਅਸੀਂ ਸਿਰਫ ਫਿਲਮੀ ਪਰਦੇ ਤੇ ਵੇਖਾਂਗੇ। ਬਾਪੂ ਜੀ ਦੇ ਨਾਲ ਗੱਲ ਕਰਦੇ ਹਾਂ। ਬਾਪੂ ਜੀ,
ਨਹੀਂ ਗੱਲ ਹੋਣੀ।
ਤੁਹਾਡੇ ਤੋਂ ਗੱਲ ਨਹੀਂ ਹੋਣੀ। ਸੋ ਬਾਪੂ ਜੀ, ਤੁਸੀਂ ਵੀ ਜਾਓਗੇ ਰਾਜਵੀਰ ਹਰਾਂ ਦੀ ਫਿਲਮ ਵੇਖਣ?
ਬਿਲਕੁਲ, ਬਿਲਕੁਲ ਜਾਵਾਂਗੇ।
ਸਾਡੇ ਨਾਲ ਕਾਪੀ ਤੇ ਉਹ ਸੀ, ਉਹਨਾਂ ਦਾ ਰਿਸ਼ਤੇਦਾਰੀ ਵੀ ਹੈ ਸਾਡੀ।
ਅੱਛਾ ਜੀ।
ਤੇ ਮੇਰੀ ਗੁੱਡੀ ਪੁਲਿਸ ਦੇ ਵਿੱਚ ਆ, ਉਹ ਇਕੱਠੇ ਦੋਨੇ ਪੁਲਿਸ 'ਚ ਭਰਤੀ ਹੋਏ ਸੀ। ਫਿਰ ਇਹ ਗਾਉਣ ਵਾਲੇ ਪਾਸੇ ਚਲੇ ਗਏ, ਇਹਨੇ ਰਿਜ਼ਾਈਨ ਕਰਤਾ। ਬਸ ਆਹੀ ਹੈ। ਬਹੁਤ ਚੰਗਾ ਮੁੰਡਾ ਸੀ, ਵਧੀਆ ਸੀ, ਮਿਲਣਸਾਰ ਸੀ।
ਬਾਪੂ ਜੀ ਹੁਣ ਕਹਿੰਦੇ, ਗੁਰਪ੍ਰੀਤ ਘੁੱਗੀ ਕਹਿੰਦੇ ਸੀ ਵੀ ਜਿਵੇਂ ਹੁਣ ਵਿਗਿਆਨ ਦਾ ਯੁੱਗ ਆ ਗਿਆ, ਸਾਇੰਸ ਨੇ ਕਹਿੰਦੇ ਬੜੀ ਤਰੱਕੀ ਕਰ ਲਈ, ਟੈਕਨੋਲੋਜੀ ਆ ਗਈ, ਅੱਜ ਕੱਲ੍ਹ ਫੋਨਾਂ ਦੇ ਵਿੱਚ ਵੀ ਆਪਾਂ ਵੇਖਦੇ ਹਾਂ। ਕਹਿੰਦੇ ਤਾਂ ਹੁਣ ਰਾਜਵੀਰ ਨੂੰ ਆਉਣ ਵਾਲੀਆਂ ਫਿਲਮਾਂ 'ਚ ਕੰਪਿਊਟਰ ਰਾਹੀਂ ਦਿਖਾਇਆ ਕਰਾਂਗੇ ਅਸੀਂ ਵੀ, ਤਾਂ ਕਿ ਲੋਕ ਉਹਨੂੰ ਵੇਖਦੇ ਰਹਿਣ, ਉਹ ਜ਼ਿੰਦਾ ਰਹਿ ਸਕੇ ਲੋਕਾਂ ਦੇ ਮਨਾਂ ਦੇ ਵਿੱਚ।
ਨਹੀਂ, ਵਧੀਆ ਗੱਲ ਆ, ਚੰਗੀ ਗੱਲ ਹੈ।
ਸੋ ਬਾਪੂ ਜੀ ਕਾਫੀ ਇਮੋਸ਼ਨਲ ਹੋ ਰਹੇ ਨੇ। ਸੋ ਪਿੰਡ ਦੇ ਵਿੱਚ ਅਸੀਂ ਜਿਹਦੇ ਨਾਲ ਵੀ ਗੱਲ ਕਰਦੇ ਹਾਂ, ਬਹੁਤ ਹੀ ਘੱਟ ਸਾਨੂੰ ਇਦਾਂ ਦੇ ਲੋਕ ਮਿਲ ਰਹੇ ਨੇ ਜੋ ਖੁੱਲ੍ਹ ਕੇ ਗੱਲ ਕਰ ਲੈਣ। ਗੱਚ ਭਰ ਆਉਂਦਾ ਜਦੋਂ ਰਾਜਵੀਰ ਦਾ ਜ਼ਿਕਰ ਹੁੰਦਾ ਹੈ ਤਾਂ ਗੱਲ ਦੇ ਵਿੱਚੋਂ ਆਵਾਜ਼ ਨਹੀਂ ਨਿਕਲਦੀ। ਸੋ ਇਹ ਹੈ ਰਾਜਵੀਰ ਦਾ ਪਿੰਡ ਪੋਨਾ ਔਰ ਰਾਜਵੀਰ ਦੀ ਫਿਲਮ ਨੂੰ ਲੈ ਕੇ ਸਾਰੇ ਕਹਿ ਰਹੇ ਨੇ ਅਸੀਂ ਜ਼ਰੂਰ ਉਹ ਫਿਲਮ ਦੇਖਣ ਜਾਵਾਂਗੇ। ਜੇ ਰਾਜਵੀਰ ਹੁੰਦਾ ਅਸੀਂ ਤਾਂ ਵੀ ਜਾਂਦੇ, ਅੱਜ ਰਾਜਵੀਰ ਹੈ ਨਹੀਂ ਤਾਂ ਅਸੀਂ ਤਾਂ ਵੀ ਉਹ ਫਿਲਮ ਦੇਖਣ ਜਾਵਾਂਗੇ 28 ਨਵੰਬਰ ਨੂੰ ਯਮਲਾ, ਜਿਹੜੀ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਣ ਜਾ ਰਹੀ ਹੈ। ਕੈਮਰਾ ਪਰਸਨ ਨਿਸ਼ਾਨ ਦੇ ਨਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।